ਅਕਾਲ ਜੀ, ਮੈਂ ਹਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪਈਆਂ ਭਾਜੜਾਂ। ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿਹੜੇ ਨਵੇਂ ਪ੍ਰਧਾਨ ਬਣੇ ਨੇ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ Giani Harpreet singh, ਜਿਨ੍ਹਾਂ ਨੂੰ ਕੌਮ ਵੱਲੋਂ ਜਿਹੜਾ ਹੈ ਕਾਫੀ ਪਸੰਦ ਕੀਤਾ ਜਾ ਰਿਹਾ ਹੈ, ਜਿਹੜੇ ਹੁਕਮਨਾਮਿਆਂ ਤੋਂ ਆਪਣੇ ਅਸ਼ੀਰਵਾਦ ਲੈ ਕੇ ਕਹਿ ਸਕਦੇ ਹਾਂ ਹੁਕਮਨਾਮਿਆਂ ਨੂੰ ਮੰਨ ਕੇ ਉਸ ਰਾਹ ਤੇ ਤੁਰੇ ਨੇ। ਜੇਕਰ ਗੱਲ ਕਰੀਏ ਤਾਂ ਜਿੱਥੇ ਵਾਰ-ਵਾਰ ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਅਸੀਂ ਕੋਈ ਨਵੇਂ ਸ਼੍ਰੋਮਣੀ Akali Dal ਦੇ ਪ੍ਰਧਾਨ ਨਹੀਂ ਬਣੇ, ਜਿਹੜੀ ਪੁਰਾਣੀ ਸ਼੍ਰੋਮਣੀ Akali Dal ਸੀ ਉਹਦੇ ਹੀ ਅਸੀਂ ਪ੍ਰਧਾਨ ਹਾਂ, ਉਹੀ ਜਿਹੜਾ ਹੈ ਤੱਕੜੀ ਦਾ ਨਿਸ਼ਾਨ ਉਹ ਵੀ ਸਾਡਾ ਹੈ, ਜਿਹੜੇ ਦਫ਼ਤਰ ਨੇ ਉਹ ਵੀ ਸਾਡੇ ਨੇ। ਲੇਕਿਨ ਟਾਈਮ ਟੂ ਟਾਈਮ ਜਿਹੜੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਉਹ ਇਸ ਗੱਲ ਦੀ ਮਨਜ਼ੂਰੀ ਨਹੀਂ ਭਰਦੇ ਨਜ਼ਰ ਆ ਰਹੇ। ਤੁਹਾਨੂੰ ਦੱਸ ਦਈਏ ਕਿ ਜਿੱਥੇ ਇੱਕ ਪਾਸੇ ਕੌਮ ਨੂੰ ਸਮਝ ਨਹੀਂ ਆ ਰਹੀ ਕਿ ਸ਼੍ਰੋਮਣੀ Akali Dal ਦਾ ਅਸਲ ਵਿੱਚ ਪ੍ਰਧਾਨ ਹੈ ਕੌਣ, ਕਿਉਂਕਿ ਇੱਕ ਪਾਸੇ ਸ਼੍ਰੋਮਣੀ Akali Dal ਦੇ ਸੁਖਬੀਰ ਸਿੰਘ ਬਾਦਲ ਨੇ ਆਪਣਾ ਜੋ ਹੈ ਜਰਨੈਲ ਵਾਲਾ ਜਿਹੜਾ ਛੇੜਿਆ ਹੈ ਕਿ ਮੈਂ ਹੀ ਜਿਹੜਾ ਸ਼੍ਰੋਮਣੀ Akali Dal ਦਾ ਜਰਨੈਲ ਆ, ਤੇ ਦੂਜੇ ਪਾਸੇ ਜਿਹੜੇ ਨਵੇਂ ਜਥੇਦਾਰ ਬਣੇ ਨੇ Giani Harpreet singh ਜੀ, ਕਾਫੀ ਇੱਕ ਦੂਜੇ ਤੇ ਖੰਡਾ ਖੜਕਦਾ ਸਾਹਮਣੇ ਆ ਰਿਹਾ ਹੈ। ਤੁਹਾਨੂੰ ਦੱਸ ਦਈਏ ਜਿਹਦੇ ਚੱਲਦਿਆਂ ਪੰਥ ਦੇ ਲੋਕਾਂ ਨੂੰ ਜਾਂ ਪੰਥ ਨੂੰ ਸਮਝ ਨਹੀਂ ਆ ਰਹੀ ਕਿ ਸ਼੍ਰੋਮਣੀ Akali Dal ਦਾ ਨਾਮ ਦਿੱਤਾ ਕਿਸ ਨੂੰ ਹੈ। ਲੇਕਿਨ ਵਾਰ-ਵਾਰ ਜਿਹੜੇ ਜਥੇਦਾਰ ਨੇ ਜਾਂ ਜਿਹੜੇ ਜੇ ਗੱਲ ਕਰੀਏ ਹੁਕਮਨਾਮਿਆਂ ਦੀ, ਜੇ ਗੱਲ ਕਰੀਏ ਸੱਤ ਮੈਂਬਰੀ ਕਮੇਟੀ ਦੀ, ਤੇ ਉਹਨਾਂ ਵੱਲੋਂ ਇਹੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਨਵੇਂ ਬਣੇ ਨੇ Giani Harpreet singh ਜੀ ਉਹੀ ਸ਼੍ਰੋਮਣੀ Akali Dal ਦੇ ਜਿਹੜੇ ਹੁਣ ਨੇ ਮਤਲਬ ਪ੍ਰਧਾਨ, ਲੇਕਿਨ ਇਹਨਾਂ ਗੱਲਾਂ ਦੀ ਜਿਹੜੀ ਮਨਜ਼ੂਰੀ ਨਹੀਂ ਭਰੀ ਜਾ ਰਹੀ। ਦੂਸਰੇ ਪਾਸੇ ਗੱਲ ਕਰੀਏ ਤਾਂ ਸੁਖਬੀਰ ਸਿੰਘ ਬਾਦਲ ਦੇ ਸਾਥੀ ਤੇ ਸੁਖਬੀਰ ਸਿੰਘ ਬਾਦਲ ਵੱਲੋਂ ਵੀ ਇਹਨਾਂ ਗੱਲਾਂ ਉੱਤੇ ਨਾ ਹੀ ਮਨਜ਼ੂਰੀ ਭਰੀ ਜਾ ਰਹੀ ਹੈ ਤੇ ਨਾ ਹੀ ਉਹ ਕਿਸੇ ਗੱਲ ਦੇ ਉੱਤੇ ਖਰੇ ਨਿਕਲ ਉਤਰਦੇ ਨਜ਼ਰ ਆ ਰਹੇ ਨੇ। ਜਿੱਥੇ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਆਪਣੇ ਮੀਤ ਪ੍ਰਧਾਨ ਬਣਾਏ ਜਾ ਰਹੇ ਨੇ, ਇੰਚਾਰਜ ਬਣਾਏ ਜਾ ਰਹੇ ਨੇ, ਲੇਕਿਨ ਗੱਲਾਂ ਉੱਤੇ ਗੌਰ ਨਹੀਂ ਕੀਤਾ ਜਾ ਰਿਹਾ। ਲੇਕਿਨ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਵੱਡਾ ਬਿਆਨ ਨਿਕਲ ਕੇ ਆਇਆ ਹੈ ਜਿਹੜੇ Giani Harpreet singh ਜੀ ਨੇ। ਉਹਨਾਂ ਨੇ ਕਿਹਾ ਹੈ ਕਿ ਜਿਹੜੇ ਲੋਕ ਸਾਡੀ ਪਾਰਟੀ ਤੋਂ ਵਾਂਝੇ ਹੋ ਚੁੱਕੇ ਨੇ, ਸਾਡੀ ਪਾਰਟੀ ਤੋਂ ਭਗੌੜੇ ਹੋਏ ਨੇ, ਤਾਂ ਉਹ ਸਾਡੇ ਨਾਲ ਜੋ ਨੇ ਭਗੌੜੇ ਜਿਹੜੇ ਹੋਏ ਨੇ ਉਹਨਾਂ ਵਿੱਚੋਂ ਕਈ ਆਗੂ ਸਾਡੇ ਨਾਲ ਰਾਬਤਾ ਕਰਨਾ ਚਾਹੁੰਦੇ ਨੇ। ਕਹਿਣ ਦਾ ਮਤਲਬ ਹੈ ਕਿ ਜਿਹੜੀ ਪੁਰਾਣੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਕਈ ਉਹਨਾਂ ਦੇ ਸਾਥੀ ਆਗੂ ਜਿਹੜੇ ਨੇ ਉਹ ਹੋਏ ਨੇ, ਜਿਹੜੇ ਰਾਬਤਾ ਹੋ ਗਏ ਨੇ, ਟੁੱਟ ਗਏ ਨੇ ਪਾਰਟੀ ਵੱਲੋਂ, ਉਹਨਾਂ ਵੱਲੋਂ ਜਿਹੜਾ ਵੱਡਾ ਬਿਆਨ ਨਿਕਲ ਕੇ ਆਇਆ ਹਰਪ੍ਰੀਤ ਸਿੰਘ ਜੀ ਦਾ ਕਿ ਉਹ ਕਹਿ ਰਹੇ ਨੇ ਕਿ ਸਾਨੂੰ ਫੋਨ ਕਾਲ ਆ ਰਹੀਆਂ ਨੇ ਕਿ ਅਸੀਂ ਤੁਹਾਡੇ ਨਾਲ ਫਿਰ ਤੋਂ ਜੁੜਨਾ ਚਾਹੁੰਦੇ ਹਾਂ ਤੇ ਅਸੀਂ ਅਸੀਂ ਜੇਕਰ ਉਹ ਸਾਡੇ ਨਾਲ ਜੁੜਨਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਦਾ ਜਿਹੜਾ ਹੈ ਦਿਲੋਂ ਜਦੋਂ ਦਿਲੋਂ ਵਾਪਸੀ ਜੇ ਉਹ ਕਰਦੇ ਨੇ, ਸਾਡੀ ਪਾਰਟੀ ਵਿੱਚ ਵਾਪਸ ਆਉਂਦੇ ਨੇ, ਤਾਂ ਅਸੀਂ ਦਿਲੋਂ ਸਵਾਗਤ ਕਰਦੇ ਹਾਂ। ਇਹ ਵੱਡਾ ਬਿਆਨ ਨਿਕਲ ਕੇ ਭਾਈ ਹਰਪ੍ਰੀਤ ਸੌਰੀ Giani Harpreet Singh ji ਦਾ ਆ ਰਿਹਾ ਹੈ ਕਿ ਉਹ ਕਹਿ ਰਹੇ ਨੇ ਕਿ ਜੇਕਰ ਸਾਡੀ ਪਾਰਟੀ ਦੇ ਨਾਲ ਟੁੱਟੇ ਹੋਏ ਲੋਕ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਕਿਉਂਕਿ ਨਾ ਹੀ ਮੈਂ ਕੋਈ ਵਿਧਾਨ ਸਭਾ ਦੀਆਂ ਚੋਣਾਂ ਲੜਨੀਆਂ ਨੇ, ਨਾ ਹੀ ਮੈਂ ਲੋਕ ਸਭਾ ਦੀਆਂ ਚੋਣਾਂ ਲੜਨੀਆਂ ਨੇ, ਲੇਕਿਨ ਮੈਂ ਇੱਕ ਪੰਥ ਨੂੰ ਰਸਤਾ ਦੇਣਾ ਚਾਹਨਾ ਹਾਂ। ਮੈਂ ਹਰ ਇੱਕ ਜਾਤੀ, ਐਸਸੀ, ਬੀਸੀ, ਹਰ ਕੋਟੇ, ਹਰ ਭਾਈਚਾਰੇ ਦੇ ਨਾਲ ਖੜਾ ਹਾਂ। ਪੰਥਕ ਸਾਡੀ ਪਾਰਟੀ ਹੈ, ਪੰਥਕ ਦੇ ਲੋਕ ਸਾਡੇ ਨਾਲ ਜੁੜੇ ਨੇ, ਤਾਂ ਅਸੀਂ ਜੋ ਹੁਕਮਨਾਮਿਆਂ ਦੇ ਨਾਲ ਚੱਲੇ ਆ, ਤਾਂ ਸਾਡੇ ਨਾਲ ਜਿਹੜੇ ਲੋਕ ਟੁੱਟ ਵੀ ਗਏ ਨੇ, ਜਿਹੜੇ ਸਾਡੇ ਨਾਲ ਆਗੂ, ਸਾਡੇ ਆਪਣੇ ਮੰਤਰੀ ਜੋ ਕੋਈ ਵੀ ਟੁੱਟ ਗਿਆ, ਤਾਂ ਉਹ ਜੇਕਰ ਸਾਡੇ ਘਰ ਵਾਪਸੀ ਕਰਦੇ ਨੇ ਤਾਂ ਅਸੀਂ ਉਹਨਾਂ ਦਾ ਦਿਲੋਂ ਸਵਾਗਤ ਕਰਦੇ ਹਾਂ। ਲੇਕਿਨ ਉਹਦੇ ਨਾਲ ਚੱਲਦਿਆਂ ਸੁਖਬੀਰ ਸਿੰਘ ਬਾਦਲ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ ਜਦੋਂ ਉਹਦੇ ਆਪਣੇ ਹੀ ਸਾਥੀ ਜਿਹੜੀ ਨਵੀਂ ਬਣੇ ਪ੍ਰਧਾਨ ਦੇ ਨਾਲ ਜੁੜਨਗੇ। ਤਾਂ।